ਅੰਬਰ ਵੱਲ ਉੱਡਣ ਪਰਵਾਜ਼, ਦਾਖਲਾ ਮੁਹਿੰਮ ਦਾ ਹੋਇਆ ਆਗਾਜ਼। ਅੰਬਰ ਵੱਲ ਉੱਡਣ ਪਰਵਾਜ਼, ਮੁਹਿੰਮ ਦਾ ਹੋਇਆ ਆਗਾਜ਼।
ਇੱਧਰ ਦੇਖੋ ਜੀ।
ਬੇਲੋੜੇ ਖਰਚੇ ਘਟਾਵਾਂਗੇ, ਬੱਚੇ ਸਰਕਾਰੀ ਸਕੂਲ ਪੜ੍ਹਾਵਾਂਗੇ। ਬੇਲੋੜੇ ਖਰਚੇ ਬਚਾਵਾਂਗੇ, ਬੱਚੇ ਸਰਕਾਰੀ ਸਕੂਲ ਪੜ੍ਹਾਵਾਂਗੇ। ਧੰਨਵਾਦ।
ਧੰਨਵਾਦ ਜੀ। ਅੱਜ ਇਹ ਜਿਹੜੀ ਦਾਖਲਾ ਮੁਹਿੰਮ ਆ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦੀ ਅਗਵਾਈ ਵਿੱਚ ਜੋ ਸਰਕਾਰੀ ਸਕੂਲਾਂ ਦਾ ਜਿਹੜਾ ਪੱਧਰ ਆ, ਉਹ ਉੱਚਾ ਚੱਕ ਰਹੇ ਆ ਔਰ ਸਕੂਲ ਆਫ ਐਮੀਨੈਂਸ, ਹੋਰ ਵੀ ਜਿਹੜੀਆਂ ਸਾਡੇ ਪੰਜਾਬ ਨੂੰ ਲੋੜ ਆ ਸਕੂਲਾਂ ਦੀ, ਜੋ ਵੀ ਦਿੱਕਤਾਂ ਉਹ ਸਾਰੀਆਂ ਉਹ ਦੂਰ ਕੀਤੀਆਂ ਜਾ ਰਹੀਆਂ ਤਾਂ ਕਿ ਸਾਡਾ ਜਿਹੜਾ ਸਕੂਲ ਦਾ ਪੱਧਰ ਆ ਉਹ ਉੱਚਾ ਹੋ ਸਕੇ। ਉਹਦੇ ਤਹਿਤ ਜਿਹੜੇ ਦਾਖਲਾ ਮੁਹਿੰਮ ਆ, ਇਹ ਸ਼ੁਰੂ ਹੋਈ ਆ ਸਾਡੇ ਗੜ੍ਹਸ਼ੰਕਰ ਤੋਂ, ਜੋ ਕਿ ਵੱਖ-ਵੱਖ ਹਲਕਿਆਂ ਤੋਂ ਹੁਸ਼ਿਆਰਪੁਰ, ਸ਼ਾਨ ਚੁਰਾਸੀ, ਕੁੜਮਾ ਟਾਂਡਾ ਹੁੰਦੀ ਹੋਈ ਅੱਜ ਦਸੂਹਾ ਪਹੁੰਚੀ ਆ। ਅੱਜ ਤਲਵਾੜਾ, ਸੰਸਾਰਪੁਰ, ਹੋਰ ਪਿੰਡਾਂ ਦੇ ਵਿੱਚ ਵੀ ਜਾਣਾ ਜਿਹੜੇ ਸਕੂਲ ਹੈਗੇ ਆ, ਜਿੱਥੇ ਜਿਹੜੀ ਇਹ ਮੁਹਿੰਮ ਜਿਹੜੀ ਆ ਦਾਖਲਾ ਮੁਹਿੰਮ ਚੱਲ ਰਹੀ ਆ ਔਰ ਲਾਸਟ ਜਿਹੜੀ ਆ ਮੁਕੇਰੀਆਂ ਜਾ ਕੇ ਜਿਹੜੀ ਆ ਸਮਾਪਤ ਹੋਣੀ ਆ। ਉਹਦੇ ਤਹਿਤ ਸਾਡੇ ਮਾਨਯੋਗ ਮੁੱਖ ਮੰਤਰੀ ਅਤੇ ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਬਹੁਤ ਮਿਹਨਤ ਕਰ ਰਹੇ ਆ ਤਾਂ ਕਿ ਸਾਡੇ ਜਿਹੜੇ ਸਕੂਲ ਆ, ਉਹ ਜਿਹੜੇ ਆ ਪ੍ਰਾਈਵੇਟ ਸਕੂਲਾਂ ਨਾਲੋਂ ਵਧੀਆ ਬਣ ਸਕਣ। ਲੋਕਾਂ ਨੂੰ ਜਿਹੜੀ ਆ ਜਿਹੜੀ ਐਜੂਕੇਸ਼ਨ ਆ, ਜੋ ਸਾਡੀ ਸਰਕਾਰ ਦਾ ਵਾਅਦਾ ਸੀ ਲੋਕਾਂ ਦੇ ਨਾਲ, ਆਪਾਂ ਹੈਲਥ ਅਤੇ ਸਕੂਲ ਜਿਹੜੀ ਐਜੂਕੇਸ਼ਨ ਆ ਉਹਨੂੰ ਫ੍ਰੀ ਕਰਨਾ ਆ ਔਰ ਬੱਚਿਆਂ ਦਾ ਜਿਹੜਾ ਖਰਚੇ ਆ ਜਿਹੜੇ ਮਾਪਿਆਂ ਦੇ ਬੋਝ ਬਣਦਾ, ਉਹਨੂੰ ਆਪਾਂ ਬਿਲਕੁਲ ਘੱਟ ਕਰਨਾ। ਔਰ ਸਾਡੇ ਜਿਹੜੇ ਸਰਕਾਰੀ ਸਕੂਲ ਆ, ਉਹਦੇ ਵਿੱਚ ਹੀ ਹਰ ਇੱਕ ਤਰ੍ਹਾਂ ਦੇ ਸਾਡੇ ਚਾਹੇ ਗਰੀਬ ਆ ਚਾਹੇ ਅਮੀਰ ਆ, ਉਹਦੇ ਬੱਚੇ ਪੜ੍ਹਨਗੇ ਔਰ ਇੱਕ ਹੀ ਜਿਹੜਾ ਟੇਬਲ ਤੇ ਆ, ਚਾਹੇ ਕੋਈ ਮਜ਼ਦੂਰ ਆ ਚਾਹੇ ਕੋਈ ਅਮੀਰ ਆ, ਉਹਦਾ ਬੱਚਾ ਜਿਹੜਾ ਇੱਕ ਟੇਬਲ ਤੇ ਬੈਠ ਕੇ ਪੜ੍ਹੂਗਾ। ਔਰ ਸਕੂਲਾਂ ਸਕੂਲਾਂ ਦਾ ਪੱਧਰ ਇੱਦਾਂ ਇੰਨਾ ਉੱਚਾ ਕੀਤਾ ਜਾਏਗਾ ਕਿ ਸਾਡੇ ਜਿਹੜੇ ਬੱਚੇ ਆ, ਦਿੱਲੀ ਦੇ ਵਿੱਚ ਸਕੂਲ ਸਾਡੇ ਆ, ਆਈ I T ਦੇ ਵਿੱਚ ਜਿਹੜੇ ਸਰਕਾਰੀ ਸਕੂਲਾਂ ਦੇ ਬੱਚੇ ਜਾ ਰਹੇ ਆ, ਪੰਜਾਬ ਦੇ ਬੱਚੇ ਵੀ ਉਹ ਟੌਪ ਕਰਨਗੇ, I S ਬਣਨਗੇ, ਪੀ ਸੀ ਐਸ ਬਣਨਗੇ ਔਰ ਵੱਡੇ ਵੱਡੇ ਜਿੱਥੇ ਉੱਥੇ ਮਾਂ-ਬਾਪ ਦਾ ਵੀ ਜਿਹੜਾ ਸਿਰ ਉੱਚਾ ਹੋਏਗਾ, ਸਾਡੇ ਜਿਹੜੇ ਟੀਚਰ ਆ ਜਿਹੜੇ ਉਹਨਾਂ ਨੂੰ ਪੜ੍ਹਾਉਣਗੇ, ਉਹਨਾਂ ਦਾ ਵੀ ਉਹਦੇ ਵਿੱਚ ਮਾਣ ਵਧੇਗਾ। ਧੰਨਵਾਦ।
ਦੇ ਵਿੱਚ ਬੱਚਿਆਂ ਨੂੰ ਪੜ੍ਹਾਉਣ ਲਈ, ਟੀਚਰ ਸਾਹਿਬਾਨ ਨੂੰ ਜਾਗਰੂਕ ਕਰਨ ਲਈ ਸਾਡੀ ਸਰਕਾਰ ਨੇ, ਮਾਨ ਸਾਹਿਬ ਦੀ ਸਰਕਾਰ ਨੇ ਬੜਾ ਵੱਡਾ ਉਪਰਾਲਾ ਕੀਤਾ ਤੇ ਪੂਰੇ ਪੰਜਾਬ ਦੇ ਵਿੱਚ ਵੈਨ ਜਿਹੜੀ ਜਾ ਕੇ ਲੋਕਾਂ ਨੂੰ ਜਾਗਰੂਕ ਕਰ ਰਹੀ ਹੈ ਵੀ ਸਰਕਾਰੀ ਸਕੂਲ ਜਿਹੜੇ ਨੇ ਇਹ ਪ੍ਰਾਈਵੇਟ ਸਕੂਲਾਂ ਨਾਲੋਂ ਘੱਟ ਨੇ। ਸਾਡੇ ਟੀਚਰ ਸਾਹਿਬਾਨ ਏਡੇ ਵਧੀਆ ਪੜ੍ਹਾਈ ਕਰਵਾ ਰਹੇ ਪਿਛਲੇ ਸਮਿਆਂ ਦੇ ਵਿੱਚ। ਤੇ ਮੈਂ ਮਾਨ ਸਾਹਿਬ ਜੀ ਦਾ ਬਿਆਨ ਤੁਸੀਂ ਵੀ ਪੜ੍ਹਿਆ, ਅਸੀਂ ਵੀ ਪੜ੍ਹਿਆ ਵੀ ਉਹਨਾਂ ਨੇ ਬਾਰ-ਬਾਰ ਬੇਨਤੀ ਕੀਤੀ ਹੈ ਬਈ ਆਈਲੈਟਸ ਸਕੂਲ ਜਿਹੜੇ ਆਈਲੈਟਸ ਵਾਲੇ ਕਾਲਜ ਨੇ ਜਾਂ ਜੇ ਟ੍ਰੇਨਿੰਗ ਦੇ ਰਹੇ ਨੇ, ਇਹਨਾਂ ਨੂੰ ਬੰਦ ਕੀਤਾ ਜਾਵੇ, ਕਿਉਂਕਿ ਸਾਡੇ ਬੱਚੇ ਪਲੱਸ ਟੂ ਤੋਂ ਬਾਅਦ ਆਈਲੈਟਸ ਕਰਦੇ ਨੇ, ਬਾਹਰ ਚਲ ਜਾਂਦੇ ਨੇ। ਇਸ ਕਰਕੇ ਸਰਕਾਰ ਨੇ ਫੈਸਲਾ ਕੀਤਾ ਪਿੱਛੇ ਮੁਹਿੰਮ ਨੇ ਜਿਹੜੀ ਗੜ੍ਹਸ਼ੰਕਰ ਤੋਂ ਤੁਰੀ ਹੈ, ਇਹ ਵੈਨ ਟਾਂਡੇ ਤੋਂ ਹੁੰਦੀ ਹੋਈ ਅੱਜ ਦਸੂਹੇ ਪਹੁੰਚੀ ਹੈ। ਦਸੂਹੇ ਤੋਂ ਬਾਅਦ ਸੰਸਾਰਪੁਰ ਜਾਣਾ, ਸੰਸਾਰਪੁਰ ਤੋਂ ਹੱਥ ਤਲਵਾੜੇ, ਤਲਵਾੜੇ ਤੋਂ ਹਾਜੀਪੁਰ ਤੇ ਮੁਕੇਰੀਆਂ ਜਾ ਕੇ ਇਹਨਾਂ ਨੇ ਉੱਥੇ ਸਟਾਪ ਕਰਨੀ ਹੈ। ਸੋ ਮੈਂ ਸਾਰੇ ਹੀ ਜਿਹੜੇ ਆਪਣੇ ਟੀਚਰ ਸਾਹਿਬਾਨ ਨੇ, ਡੀਓ ਸਾਹਿਬਾਨ ਨੇ, ਪ੍ਰਿੰਸੀਪਲ ਸਾਹਿਬਾਨ ਜੀ ਨੂੰ, ਬੀਓ ਸਾਹਿਬ ਨੂੰ ਮੁਬਾਰਕਬਾਦ ਦੇਣਾ ਵੀ ਉਹਨਾਂ ਨੇ ਬੜਾ ਵੱਡਾ ਉਪਰਾਲਾ ਜਿਹੜਾ ਪੰਜਾਬ ਸਰਕਾਰ ਨੇ ਕੀਤਾ, ਉਹਦੇ ਵਿੱਚ ਵੱਡਾ ਯੋਗਦਾਨ ਪਾ ਰਹੇ ਨੇ। ਤੇ ਮੈਨੂੰ ਉਮੀਦ ਹੈ ਵੀ ਦਸੂਹਾ ਦੇ ਜਿਹੜੇ ਟੀਚਰ ਸਾਹਿਬਾਨ ਨੇ, ਇਹਨਾਂ ਨੂੰ ਕਦੀ ਕੋਈ ਦਿੱਕਤ ਅਸੀਂ ਆਉਣ ਨਹੀਂ ਦਿੱਤੀ ਸਾਡੇ ਐਮਐਲਏ ਸਾਹਿਬ ਨੇ। ਤੇ ਮੇਰਾ ਮਨ ਕਰਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਦਸੂਹਾ ਪਹਿਲੇ ਨੰਬਰ ਤੇ ਆਵੇ ਤੇ ਜ਼ਿਲ੍ਹੇ ਦੇ ਵਿੱਚ ਉਦੋਂ ਫਿਰ ਗੱਲ ਬਣਦੀ ਹੈ। ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰਦਾ, ਕਿਉਂਕਿ ਤੁਸੀਂ ਇੱਕ ਆਮ ਪਰਿਵਾਰ ਨੂੰ, ਆਮ ਪਰਿਵਾਰ ਦੇ ਨੌਜਵਾਨ ਨੂੰ ਇੱਥੇ ਜਿਹੜੇ ਲਿਆਉਣ ਦਾ ਮੌਕਾ ਦਿੱਤਾ, ਜਿਹੜਾ ਅੱਜ ਸਾਡੇ ਕੋਲੋਂ ਤੁਸੀਂ ਝੰਡੀ ਦਵਾ ਰਹੇ ਆ। ਅਸੀਂ ਇਹ ਕਦੀ ਸੋਚਿਆ ਨਹੀਂ ਸੀ ਵੀ ਝੰਡੀਆਂ ਅਸੀਂ ਵੀ ਦਿਆਂਗੇ, ਕਿਉਂਕਿ ਅਮੀਰ ਲੋਕ ਜਿਹੜੇ ਨੇ ਸਮੇਂ-ਸਮੇਂ ਤੇ ਆਉਂਦੇ ਰਹੇ, ਜਿਹੜੇ ਆਮ ਪਰਿਵਾਰ ਨੇ ਉਹਨਾਂ ਨੂੰ ਕਦੀ ਮੌਕਾ ਨਹੀਂ ਮਿਲਿਆ। ਪਹਿਲੀ ਵਾਰੀ ਆਮ ਪਰਿਵਾਰ ਨੂੰ ਮੌਕਾ ਮਿਲਿਆ, ਸਾਡੇ ਪਰਿਵਾਰ ਨੂੰ। ਸੋ ਅਸੀਂ ਲਗਾਤਾਰ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਤੁਸੀਂ ਸਾਨੂੰ ਦੱਸਿਆ ਜ਼ਰੂਰ ਕਰੋ ਜੇ ਕੋਈ ਕੰਮ ਹੁੰਦਾ। ਹੁਣ ਕਈ ਜਿਹੜੀਆਂ ਪੰਜਾਬ ਬਚਾਉਣ ਦਾ ਢੋਂਗ ਰਚ ਰਹੀਆਂ ਨੇ, ਇਹਨਾਂ ਨੂੰ ਕਹਿਣ ਵੀ ਸਾਡੇ ਨਾਲ ਸਾਥ ਦੇਣ, ਪੰਜਾਬ ਸਰਕਾਰ ਨਾਲ ਸਾਥ ਦੇਣ, ਆਪਣੀ ਜਿਹੜੀ ਔਲਾਦ ਹੈ ਆਉਣ ਵਾਲੀ ਜਨਰੇਸ਼ਨ ਬਚਾਈ ਜਾ ਸਕੇ। ਸੋ ਤੁਹਾਡਾ ਇੱਕ ਵਾਰੀ ਬਹੁਤ ਬਹੁਤ ਧੰਨਵਾਦ।
ਬਹੁਤ ਹੀ ਸਤਿਕਾਰਯੋਗ ਦਸੂਹਾ ਵਿਧਾਨ ਸਭਾ ਹਲਕਾ ਦੇ ਐਮਐਲਏ ਕਰਨਵੀਰ ਸਿੰਘ ਘੁੰਮਣ ਜੀ, ਕਿਉਂਕਿ ਉਹਨਾਂ ਦਾ ਰੁਝੇਵਾਂ ਹੋਣ ਕਰਕੇ ਸਾਡੇ ਵਿੱਚ ਨਹੀਂ ਅੱਜ ਪਹੁੰਚ ਸਕੇ। ਉਹਨਾਂ ਦੇ ਪਿਤਾ ਜੀ ਜਗਮੋਹਨ ਸਿੰਘ ਜੀ, ਬੱਬੂ ਘੁੰਮਣ ਜੀ, ਸੁਰਿੰਦਰ ਬਾਬਲਾ ਜੀ, ਜ਼ਿਲ੍ਹਾ ਪ੍ਰਧਾਨ ਆਪ ਪਾਰਟੀ ਸਾਡੇ ਵਿੱਚ ਸ਼ਾਮਲ ਹੋਏ ਨੇ। ਮੈਂ ਆਪਣੇ ਵੱਲੋਂ, ਆਪਣੇ ਸਮੁੱਚੇ ਵਿਭਾਗ ਵੱਲੋਂ ਇਹਨਾਂ ਨੂੰ ਜੀ ਆਇਆਂ ਕਹਿੰਦਾ ਹਾਂ, ਕਿਉਂਕਿ ਇਹ ਸਾਡੀ ਤਿੰਨ ਦਿਨ ਦੀ ਦਾਖਲਾ ਮੁਹਿੰਮ ਜਿਹੜੀ ਨੌ ਤਰੀਕ ਨੂੰ ਸਾਡੇ ਸਿੱਖਿਆ ਮੰਤਰੀ ਜੀ ਹਰਜੋਤ ਸਿੰਘ ਜੀ ਬੈਂਸ ਨੇ ਅਨੰਦਪੁਰ ਸਾਹਿਬ ਤੋਂ ਸ਼ੁਰੂਆਤ ਇਸ ਦੀ ਕੀਤੀ ਸੀ, ਤੇ ਬਾਰਾਂ ਤਰੀਕ ਤੋਂ ਸਾਰੇ ਪੰਜਾਬ ਵਿੱਚ ਇਸ ਦੀ ਸ਼ੁਰੂਆਤ ਹੋਈ ਆ। ਅੱਜ ਸਾਡਾ ਤੀਜਾ ਦਿਨ ਹੈ ਤੇ ਸਾਡੇ ਅਧਿਆਪਕਾਂ ਵਿੱਚ ਬਹੁਤ ਉਤਸ਼ਾਹ ਹੈ। ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ, ਘੁੰਮਣ ਜੀ ਨੂੰ ਤੇ ਬਾਵਲਾ ਜੀ ਨੂੰ, ਤੇ ਸਾਡੇ ਪਿਛਲੇ ਸਮੇਂ 'ਚ ਜਿਹੜੀ ਪਿਛਲੇ ਸਾਲ ਐਨਰੋਲਮੈਂਟ ਹੋਈ ਸੀ, ਸਾਡੇ ਅਧਿਆਪਕਾਂ ਨੇ ਇੰਨੀ ਮਿਹਨਤ ਕੀਤੀ ਕਿ ਅਸੀਂ ਐਲੀਮੈਂਟਰੀ ਸੈਕਸ਼ਨ ਵਿੱਚ ਤਿੰਨ ਅਵਾਰਡ ਪ੍ਰਾਪਤ ਕੀਤੇ ਦਾਖਲਾ ਮੁਹਿੰਮ ਦੇ ਵਿੱਚੋਂ। ਐਲ ਕੇ ਜੀ ਵਿੱਚੋਂ ਅਸੀਂ ਦੂਜੇ ਨੰਬਰ ਤੇ ਰਹੇ ਹਾਂ ਪੰਜਾਬ ਚੋਂ, ਯੂ ਕੇ ਜੀ ਚੋਂ ਦੂਜੇ ਨੰਬਰ ਤੇ ਰਹੇ ਹਾਂ ਤੇ ਪਹਿਲੀ ਤੋਂ ਪੰਜਵੀਂ ਤੱਕ ਸਾਡਾ ਤੀਜੀ ਪੋਜੀਸ਼ਨ ਰਹੀ ਆ। ਓਵਰਆਲ ਅਸੀਂ ਜਦੋਂ ਪਿਛਲੇ ਸਾਲ ਦਾਖਲਾ ਮੁਹਿੰਮ ਚੱਲਦੀ ਰਹੀ, ਓਵਰਆਲ ਆਪਾਂ ਪਹਿਲੇ ਪੋਜੀਸ਼ਨ 'ਚ ਚੱਲਦੇ ਰਹੇ, ਪਰ ਲੁਧਿਆਣਾ ਜਿਹੜਾ ਵਸੋਂ ਪੱਖੋਂ ਵੱਧ ਖੇਤਰ ਆ, ਉੱਥੇ ਵਸੋਂ ਆਬਾਦੀ ਵੱਧ ਆ ਤੇ ਉਹ ਪਹਿਲੇ ਤੇ ਆਇਆ, ਫਿਰ ਅਸੀਂ ਦੂਜੇ ਤੇ ਅਸੀਂ ਆਏ। ਇਹ ਸਾਡੇ ਅਧਿਆਪਕਾਂ ਦੀ ਜ਼ਿਲ੍ਹੇ ਦੀ ਮਿਹਨਤ ਆ ਤੇ ਇਹਨਾਂ ਨੇ ਬਹੁਤ ਮਿਹਨਤ ਕੀਤੀ। ਤਾਂ ਮੈਂ ਹੁਣ ਇਹੀ ਇਹਨਾਂ ਅਧਿਆਪਕਾਂ ਨੂੰ ਫਿਰ ਬੇਨਤੀ ਕਰਦਾ ਕਿ ਜਿੱਥੇ ਸਾਡੀ ਸਰਕਾਰ ਦਾ ਦੋ ਮਹਿਕਮੇ ਜਿਹੜੇ ਸਿੱਖਿਆ ਤੇ ਸਿਹਤ, ਤੇ ਸਾਡਾ ਜਿਹੜਾ ਓਵਰਆਲ ਪਿਛਲੇ ਸਾਲ ਦੀ ਸਤਾਰਾਂ ਪਰਸੈਂਟ ਐਲੀਮੈਂਟ ਸੈਕਸ਼ਨ ਦੀ ਜਿਹੜੀ ਪ੍ਰਾਪਤੀ ਸੀ, ਅਸੀਂ ਉਸ ਨੂੰ ਕਾਇਮ ਰੱਖਣਾ ਹੈ, ਉਸ ਤੋਂ ਅੱਗੇ ਵਧਾਉਣਾ ਹੋਰ ਵੀ ਆਪਾਂ ਉਸ ਪਰਸੈਂਟੇਜ ਨੂੰ ਵਧਾ ਕੇ ਆਪਾਂ, ਕਿਉਂਕਿ ਜਿਹੜੀ ਬਹੱਤਰ ਸੌ ਤੇ ਉੱਪਰ ਸਾਡੀ ਐਲੀਮੈਂਟ ਸੈਕਸ਼ਨ ਵਿੱਚ ਗਿਣਤੀ ਵਧੀ ਸੀ, ਤਾਂ ਇਹ ਸਾਨੂੰ ਇੱਕ ਖੁਸ਼ੀ ਵੀ ਹੁੰਦੀ ਆ, ਕਿਉਂਕਿ ਉਹਦੇ ਨਾਲ ਓਨੀਆਂ ਨਵੀਆਂ ਪੋਸਟਾਂ ਅਧਿਆਪਕਾਂ ਦੀਆਂ ਕ੍ਰੀਏਟ ਹੁੰਦੀਆਂ ਨੇ ਤੇ ਉਹ ਸਾਡੇ ਲਈ ਬੜੀ ਮਾਣ ਦੀ ਗੱਲ ਆ, ਕਿਉਂਕਿ ਅਧਿਆਪਕ ਦੇ ਸਿਰ ਤੇ ਹੀ ਸਾਰਾ ਵਿਭਾਗ ਖੜਾ ਹੈ। ਜੇ ਬੱਚੇ ਨਹੀਂ ਤਾਂ ਅਧਿਆਪਕ ਦੀ ਕੋਈ ਹੋਂਦ ਨਹੀਂ। ਸੋ ਅਸੀਂ ਸਾਰੇ ਇਸ ਮੁਹਿੰਮ ਨੂੰ ਹੋਰ ਅੱਗੇ ਵਧਾਵਾਂਗੇ ਤੇ ਮੈਂ ਦੁਬਾਰਾ ਫਿਰ ਜੀ ਆਇਆਂ ਵੀ ਕਹਿੰਦਾ ਤੇ ਸਾਰਿਆਂ ਨੂੰ ਇਹੀ ਅਧਿਆਪਕਾਂ ਨੂੰ ਬੇਨਤੀ ਕਰਦਾ ਕਿ ਆਪਾਂ ਵੱਧ ਤੋਂ ਵੱਧ ਸਰਕਾਰੀ ਸਕੂਲਾਂ 'ਚ ਬੱਚੇ ਦਾਖਲ ਕਰਾਉਣੇ। ਮੈਂ ਇੱਕ ਹੋਰ ਜ਼ਰੂਰ, ਸਿੱਖਿਆ ਮੰਤਰੀ ਜੀ ਨੇ ਇੱਕ ਉੱਥੇ ਵਿਸ਼ੇਸ਼ ਤੌਰ ਤੇ ਇਹ ਮੈਸੇਜ ਕਨਵੇ ਕੀਤਾ ਵੀ ਉਹ ਸਰਕਾਰੀ ਸਕੂਲਾਂ ਦੇ ਫੰਕਸ਼ਨਾਂ 'ਚ ਵੀ ਜਾਂਦੇ ਨੇ, ਪ੍ਰਾਈਵੇਟ ਸਕੂਲਾਂ ਦੇ ਫੰਕਸ਼ਨਾਂ ਵਿੱਚ ਵੀ ਜਾਂਦੇ ਨੇ, ਤੇ ਉਹਨਾਂ ਨੇ ਕਿਹਾ ਕਿ ਮੈਂ ਕਿਸੇ ਪ੍ਰਾਈਵੇਟ ਸਕੂਲ ਦੇ ਫੰਕਸ਼ਨ ਵਿੱਚ ਗਿਆ ਤੇ ਉੱਥੇ ਜਦੋਂ ਬੱਚਿਆਂ ਦੀਆਂ ਪ੍ਰਾਪਤੀਆਂ ਦੇਖੀਆਂ, ਉਹਨਾਂ ਦਾ ਫੰਕਸ਼ਨ ਦੇਖਿਆ ਤੇ ਮੇਰਾ ਮਨ ਬਹੁਤ ਖੁਸ਼ ਹੋਇਆ। ਪਰ ਜਦੋਂ ਮੈਂ ਉਹਨਾਂ ਦੇ ਪੇਰੈਂਟਸ ਨੂੰ ਮਿਲਿਆ ਤੇ ਉਸ ਤੋਂ ਬਾਅਦ ਪੇਰੈਂਟਸ ਤੋਂ ਜਦੋਂ ਇਹ ਪਤਾ ਲੱਗਾ ਕਿ ਉਹਨੇ ਪੇਰੈਂਟਸ ਨੇ ਕਿਹਾ ਜੀ ਕਿ ਅਸੀਂ ਸਰਕਾਰੀ ਸਕੂਲ ਵਿੱਚ ਜੋਬ ਕਰਦੇ ਹਾਂ ਤੇ ਇਹ ਸਾਡੇ ਬੱਚੇ ਨੇ, ਕਿਤੇ ਥੋੜ੍ਹਾ ਜਿਹਾ ਫਿਰ ਮੈਨੂੰ ਲੱਗਾ। ਪਰ ਸਾਨੂੰ ਦਸੂਹੇ ਬੈਲਟ ਵਿੱਚ ਮੈਂ ਕਹਿੰਦਾ ਤਲਵਾੜਾ ਕਮਾਈ ਦੇਵੀ ਦੀ ਇੱਕ ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਲਈ ਮਾਣ ਆ, ਪਿਛਲੇ ਕਾਫੀ ਸਮੇਂ ਤੋਂ ਉੱਥੇ ਅੱਜ ਵੀ ਸਰਕਾਰੀ ਸਕੂਲਾਂ ਵਿੱਚ ਸਰਕਾਰੀ ਅਧਿਆਪਕਾਂ ਦੇ ਬੱਚੇ ਬਹੁਤ ਗਿਣਤੀ ਵਿੱਚ ਪੜ੍ਹਦੇ ਨੇ।